ਔਰ ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਪੈਦਾ ਹੋਏ ਆ ਔਰ ਕੈਨੇਡਾ ਬਹੁਤ ਦੇਰ ਪਹਿਲਾਂ ਚੱਲ ਗਿਆ। ਜਦੋਂ ਇੱਕ ਵਾਰੀ ਕਿਸੇ ਚੀਜ਼ ਦਾ ਜ਼ਿੰਮਾ ਚੁੱਕ ਲਈਏ ਤਾਂ ਫਿਰ ਉਹਨੂੰ ਪੂਰਾ ਐਨ ਸਿਰੇ ਤੱਕ ਲਾਉਣਾ, ਪਾਰ ਲੰਘਾਉਣਾ ਵੀ ਉਸੇ ਇਨਸਾਨ ਦਾ ਫਰਜ਼ ਬਣਦਾ।
ਫਿਰ ਉੱਠ ਸ਼ੇਰਾ ਉੱਠ ਸ਼ੇਰਾ ਕਹਿੰਦਾ ਭੰਗੜਾ।
ਅਮਰਿੰਦਰ ਮੇਰਾ ਛੋਟਾ ਵੀਰ ਆ ਜੀ। ਅਮਰਿੰਦਰ ਦਾ ਜਦੋਂ ਅਮਰਿੰਦਰ ਹਾਲੇ ਪੜ੍ਹਦਾ ਸੀਗਾ ਤਾਂ ਅਮਰਿੰਦਰ ਦਾ ਬਹੁਤ ਜ਼ਿਆਦਾ ਪਿਆਰ ਸੀ ਮੇਰੇ ਨਾਲ। ਅਸੀਂ ਇਕੱਠੇ ਵੀ ਬਹਿੰਦੇ ਰਹੇ ਆਫਿਸ, ਇਕੱਠੇ ਸ਼ੋਜ਼ 'ਤੇ ਵੀ ਜਾਂਦੇ ਰਹੇ। ਅਮਰਿੰਦਰ ਨੇ ਮੇਰੇ ਬਹੁਤ ਸਾਰੇ ਸ਼ੋਅ ਅੰਮ੍ਰਿਤਸਰ ਦੇ ਵਿੱਚ ਕਰਾਏ ਅਤੇ ਅਮਰਿੰਦਰ ਨੇ ਹਾਲੇ ਗਾਇਕੀ ਨਹੀਂ ਸ਼ੁਰੂ ਕੀਤੀ ਸੀ ਅਤੇ ਮੈਂ ਉਹਨੂੰ ਪਹਿਲਾਂ ਤੋਂ ਹੀ ਛੋਟਾ ਭਰਾ ਮੰਨਿਆ।
ਬਈ ਰੰਗਲੇ ਪੰਜਾਬ, ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਜੀ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਓ ਜਿਸ ਦਾ ਸ਼ਰਬਤ, ਜਿਸ ਦਾ ਸ਼ਰਬਤ ਵਰਗਾ ਪਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ, ਓਏ ਬੱਲੇ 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 ਬੱਲੇ।
ਸਭ ਤੋਂ ਪਹਿਲਾਂ ਤਾਂ ਜੀ ਪੀਫਾ ਅਵਾਰਡ ਦੀਆਂ ਮੈਂ ਸਭ ਸਾਰਾ ਮੀਡੀਆ ਔਰ ਸਪਨਵੀਰ ਜੀ, ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਬਹੁਤ ਲੰਮੇ ਸਮੇਂ ਤੋਂ। ਬਹੁਤ ਚੰਗੀ ਗੱਲ ਹੈ, ਜਿਹੜੇ ਲੋਕ ਅੱਛਾ ਕੰਮ ਕਰਦੇ ਨੇ, ਚੰਗਾ ਕੰਮ ਕਰਦੇ ਨੇ, ਸੋਹਣਾ ਕੰਮ ਕਰਦੇ ਨੇ, ਆਪਣਾ ਟਾਈਮ ਕੱਢਦੇ ਨੇ, ਸ਼ਿੱਦਤ, ਮਿਹਨਤ ਔਰ ਜਨੂੰਨ ਦੇ ਨਾਲ, ਉਹਨਾਂ ਲੋਕਾਂ ਨੂੰ ਇੱਥੇ ਮਾਣ ਸਨਮਾਨ ਮਿਲਦਾ ਅਤੇ ਉਹਨਾਂ ਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਔਰ ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਪੈਦਾ ਹੋਏ ਆ ਔਰ ਕੈਨੇਡਾ ਬਹੁਤ ਦੇਰ ਪਹਿਲਾਂ ਚੱਲ ਗਿਆ ਸੀ, ਕੋਈ ਚੌਂਤੀ ਪੈਂਤੀ ਵਰ੍ਹੇ ਸਾਲ ਵਰ੍ਹੇ ਪਹਿਲਾਂ, ਔਰ ਗਾਇਕੀ ਉੱਥੋਂ ਸ਼ੁਰੂ ਹੋਈ ਹੈ। ਪਰ ਕੰਮ ਜਿਹੜਾ ਜ਼ਿਆਦਾ ਕੀਤਾ ਜੀ ਉਹ ਪੰਜਾਬ 'ਚ ਰਹਿ ਕੇ ਕੀਤਾ। ਜ਼ਿਆਦਾ ਟਾਈਮ ਟਾਈਮ ਜਿਹੜਾ, ਜਿਵੇਂ ਪੈਂਤੀ ਸਾਲ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਤੀਹ ਸਾਲ ਮੈਂ ਪੰਜਾਬ 'ਚ ਹੀ, ਤੀਹ ਸਾਲ ਪੰਜਾਬ ਦੇ ਵਿੱਚ ਹੀ ਗੁਜ਼ਾਰੇ ਆ। ਔਰ ਚੰਗਾ ਲੱਗਦਾ, ਮਾਣ ਹੈ ਆਪਣੇ ਆਪ 'ਤੇ ਕਿ ਪੰਜਾਬ ਦੇ ਵਿੱਚ ਜੰਮੇ ਆ, ਪੰਜਾਬੀ ਕਲਚਰ ਨਾਲ ਜੁੜੇ ਹੋਏ ਆ। ਅਤੇ ਜਦੋਂ ਇੱਕ ਵਾਰੀ ਕਿਸੇ ਚੀਜ਼ ਦਾ ਜ਼ਿੰਮਾ ਚੁੱਕ ਲਈਏ ਤਾਂ ਫਿਰ ਉਹਨੂੰ ਪੂਰਾ ਐਨ ਸਿਰੇ ਤੱਕ ਲਾਉਣਾ, ਪਾਰ ਲੰਘਾਉਣਾ ਵੀ ਉਸੇ ਇਨਸਾਨ ਦਾ ਫਰਜ਼ ਬਣਦਾ ਜੀ।
ਇੱਕ ਸਵਾਲ ਹੋਰ ਮੈਂ ਤੁਹਾਡੇ ਤੋਂ ਪੁੱਛਣਾ ਹੈ।
ਜੀ।
Amrinder Gill ਕਹਿੰਦੇ ਆ ਕਿ ਮੇਰਾ ਸਭ ਤੋਂ ਵੱਡਾ ਸੁਪਨਾ ਸੀ ਮੈਂ ਕਰਤਾਰ ਜੀ, ਅਹ ਮਤਲਬ ਅਹ ਸਰਬਜੀਤ, ਮਾਫ ਕਰਨਾ, ਸਰਬਜੀਤ ਚੀਮੇ ਦੀ ਟੀਮ ਦੇ ਵਿੱਚ ਭੰਗੜਾ ਪਾਵਾਂ। ਉਹ ਵੀ ਅੱਜ ਇੱਕ ਬੁਲੰਦੀਆਂ ਨੂੰ ਛੂੰਹਦੇ ਆ। ਜਦੋਂ ਤੁਸੀਂ ਇਹ ਚੀਜ਼ ਸੁਣਦੇ ਹੋਵੋਗੇ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਅਮਰਿੰਦਰ ਮੇਰਾ ਛੋਟਾ ਵੀਰ ਆ ਜੀ। ਅਮਰਿੰਦਰ ਦਾ ਜਦੋਂ ਅਮਰਿੰਦਰ ਹਾਲੇ ਪੜ੍ਹਦਾ ਸੀਗਾ ਤਾਂ ਅਮਰਿੰਦਰ ਦਾ ਬਹੁਤ ਜ਼ਿਆਦਾ ਪਿਆਰ ਸੀ ਮੇਰੇ ਨਾਲ। ਅਸੀਂ ਇਕੱਠੇ ਵੀ ਬਹਿੰਦੇ ਰਹੇ ਆਫਿਸ, ਇਕੱਠੇ ਸ਼ੋਜ਼ 'ਤੇ ਵੀ ਜਾਂਦੇ ਰਹੇ। ਅਮਰਿੰਦਰ ਨੇ ਮੇਰੇ ਬਹੁਤ ਸਾਰੇ ਸ਼ੋਅ ਅੰਮ੍ਰਿਤਸਰ ਦੇ ਵਿੱਚ ਕਰਾਏ, ਜਦੋਂ ਅੰਮ੍ਰਿਤਸਰ ਇਹ ਅਮਰਿੰਦਰ ਨੇ ਹਾਲੇ ਗਾਇਕੀ ਨਹੀਂ ਸ਼ੁਰੂ ਕੀਤੀ ਸੀ ਅਤੇ ਮੈਂ ਉਹਨੂੰ ਪਹਿਲਾਂ ਤੋਂ ਹੀ ਛੋਟਾ ਭਰਾ ਮੰਨਿਆ। ਔਰ ਸਮੇਂ-ਸਮੇਂ ਸਿਰ ਜਦੋਂ ਉਹਨੇ ਕਿਹਾ, ਆਵਾਜ਼ ਮਾਰੀ, ਉੱਥੇ ਮੈਂ ਹਾਜ਼ਰ ਵੀ ਹੋਇਆ। ਅਤੇ ਅੱਜ ਅਮਰਿੰਦਰ ਬਹੁਤ ਉੱਚੀਆਂ ਬੁਲੰਦੀਆਂ 'ਤੇ ਆ। ਹੁਣ ਆਪਣੇ ਕਰੀਅਰ ਨੂੰ ਬਹੁਤ ਸਮੂਥਲੀ, ਬਹੁਤ ਜੈਂਟਲ ਤਰੀਕੇ ਦੇ ਨਾਲ ਉਹ ਲੈ ਕੇ ਜਾ ਰਿਹਾ ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰਾ ਭਰਾ ਅੱਜ ਬਹੁਤ ਉੱਚੀਆਂ ਬੁਲੰਦੀਆਂ।
ਅਵਾਰਡ ਸ਼ੋਅ ਹੈ ਪੰਜਾਬੀ ਤਾਂ ਰੰਗਲਾ।
ਪੰਜਾਬ ਦੀਆਂ ਦੋ ਲਾਈਨਾਂ ਤੁਸੀਂ ਸਾਡੇ ਲਈ ਗਾ ਸਕਦੇ ਹੋ।
ਮੈਂ ਮਾਫੀ ਚਾਹੁੰਦਾ ਜੀ, ਮੂੰਹ 'ਚ ਮੈਂ ਗਮ ਜਿਹਾ ਪਾਇਆ ਸੀਗਾ ਪਹਿਲਾਂ ਤੇ ਮੈਂ ਹਾਂਜੀ, ਮੈਂ ਇੱਦਾਂ ਹੀ ਕਰ ਦੇਣਾ ਜੀ, ਕੋਈ ਗੱਲ ਨੋ ਪ੍ਰੋਬਲਮ।
ਟਿਸ਼ੂ ਪੇਪਰ।
ਇਹ ਰੰਗਲੇ ਪੰਜਾਬ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਪਤਾ ਹੋਵੇ ਜੀ, ਮੈਂ ਤੁਹਾਨੂੰ ਕਿਸੇ ਦਿਨ ਬੁਲਾਉਣਾ ਵੀ ਹੈ ਦੋ ਚਾਰ ਦਿਨ 'ਚ। ਅਸੀਂ ਐਲਬਮ ਰਿਲੀਜ਼ ਕੀਤੀ ਜੀ ਭੰਗੜੇ ਦਾ ਕਿੰਗ, ਉਹਦੀ ਇੱਕ ਪ੍ਰੈਸ ਕਾਨਫਰੰਸ, ਤੇ ਉਹਦੇ ਵਿੱਚੋਂ ਮੈਂ ਚੰਦ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ। ਰੰਗਲੇ ਪੰਜਾਬ ਦੀਆਂ ਮੈਂ ਦੋ ਲਾਈਨਾਂ ਕਰ ਦੇਣਾ। ਹੋ ਲੋਹੜੇ ਦਾ ਪੱਟਾਂ ਦੇ ਵਿੱਚ ਜ਼ੋਰ ਹੋਣਾ ਚਾਹੀਦਾ, ਸਟੈਮਨਾ ਵੀ ਥੋੜਾ ਜਿਹਾ ਹੋਰ ਹੋਣਾ ਚਾਹੀਦਾ। ਹੋ ਜਦੋਂ ਵੱਜੇ ਕਿਤੇ ਢੋਲ, ਦਿਲ ਕਰਦਾ ਕਲੋਲ, ਫਿਰ ਉੱਠ ਸ਼ੇਰਾ ਉੱਠ ਸ਼ੇਰਾ ਕਹਿੰਦਾ ਭੰਗੜਾ। ਹੋਇਆ ਕੇ ਮੈਦਾਨ ਵਿੱਚ ਦੱਸ ਦਈਦਾ ਓਏ ਕਿੱਦਾਂ ਪੈਂਦਾ ਭੰਗੜਾ, ਆ ਕੇ ਮੈਦਾਨ ਵਿੱਚ ਦੱਸ ਦਈਦਾ ਓਏ ਐਦਾਂ ਪੈਂਦਾ ਭੰਗੜਾ। ਹੋ thank you. ਬਈ ਰੰਗਲੇ ਪੰਜਾਬ, ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਜੀ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਓ ਜਿਸ ਦਾ ਸ਼ਰਬਤ, ਜਿਸ ਦਾ ਸ਼ਰਬਤ ਵਰਗਾ ਪਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ, ਓਏ ਬੱਲੇ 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 ਬੱਲੇ। ਲਓ ਜੀ,
ਤਾੜੀਆਂ ਬਣਦੀਆਂ ਵੀ, ਤਾੜੀਆਂ ਮਾਰ ਦਿਓ sir.
ਬਹੁਤ ਬਹੁਤ ਮਿਹਰਬਾਨੀ, thanks to all ਜੀ, thank you.
Speechless, speechless. Thank you, thank you so much.